ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸਰਹਾਲੀ ਤੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਤੋਂ ਇੱਕ ਸੜਕ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਤੇ ਬੁਰਜ ਰਾਇਕਾ ਆਮੋ ਸਾਹਮਣੇ ਪਿੰਡ। ਤੇ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਵੀਰ ਕੁਲਦੀਪ ਸਿੰਘ ਉਹਨਾਂ ਦੇ ਘਰੋਂ ਕਾਫੀ ਵੀਡੀਓ ਪਾਈਆਂ ਨੇ, ਠੀਕ ਆ ਜੀ, ਤੁਹਾਡੇ ਸਾਹਮਣੇ ਪਸ਼ੂ ਆਪਾਂ ਪੇਸ਼ ਕੀਤੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨਗਾਂ ਦੀ ਗੱਲ ਕਰੀਏ ਤੇ ਪੰਜ ਕੁ ਨਗ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਦਿਖਾ ਦਿਆਂਗੇ, ਠੀਕ ਆ ਜੀ, ਤੇ ਦੋ ਇੱਧਰ ਵਹਿੜਾਂ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਜੀ। ਪਸ਼ੂ ਤਕਰੀਬਨ ਸਾਰੇ ਸੂਏ ਸੁਆਏ ਆ, ਦੁੱਧ ਤੇ ਚੱਲਣ ਡਏ ਆ। ਇੱਕ ਤੋਕੜ ਗੱਬਣ ਮੱਝ ਦਿਖਾ ਦਿਆਂਗੇ ਭਰਾਵਾਂ ਨੂੰ, ਚੈੱਕ ਪਾਸ ਆ ਕੋਈ ਸਾਢੇ ਕੁ ਤਿੰਨਾਂ ਮਹੀਨਿਆਂ ਦੀ, ਤੇ ਨਾਲ ਇੱਕ ਮਹੀਨੇ ਕ ਉੱਚੇ ਬੱਚੇ ਚ ਕਹ ਲਓ, ਚਾਹੇ ਮਹੀਨੇ ਕੁ ਦੀ ਸੂਈ ਕਹ ਲਓ, ਬਿਲਕੁਲ ਸੱਜਰ ਹੀ ਆ ਵੈਸੇ ਮੱਝ ਤੁਹਾਨੂੰ ਦਿਖਾਵਾਂਗੇ। ਤੇ ਇੱਕ ਬਗੈਰ ਬੱਚਿਓਂ ਆ, ਕੋਈ ਦਸਾਂ ਬਾਰਾਂ ਦਿਨਾਂ ਦੀ ਸੂਈ। ਇੱਧਰ ਇੱਕ ਜਰਸੀ ਬੱਚੀ ਖੜੀ ਆ, ਠੀਕ ਆ ਜੀ, ਬਿਲਕੁਲ ਸੱਜਰ ਤਾਜੀ ਆ, ਬੌਲੇ ਦੇ ਵਿੱਚ ਹੀ ਆ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੇਰਾਂ ਅਕਤੂਬਰ, ਸਮਾਂ ਦੋਸਤੋ ਮਾਰਨਿੰਗ ਦੇ ਕੋਈ ਨੌ ਸਾਢੇ ਨੌ ਵਜੇ ਦਾ ਟਾਈਮ ਆ। ਸੋ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਤੋਂ ਹੋਊਗੀ, ਠੀਕ ਆ ਜੀ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰਨੀ ਆ, ਉਹ ਤੁਹਾਡਾ ਹੱਕ ਬਣਦਾ। ਆਪਣਾ ਬਿਲਕੁਲ ਤਸੱਲੀ ਕਰਕੇ ਮਾਲ ਲੈ ਕੇ ਜਾਓ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਾਹਿਬ, ਹੋਰ?
ਬੜੇ ਵਧੀਆ ਕੁਲਦੀਪ ਸਿੰਘ, ਠੀਕ ਠਾਕ ਭਾਜੀ?
ਠੀਕ ਠਾਕ, ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਜੀ।
ਬਾਕੀ ਜਿੰਨੇ ਭੈਣ ਭਰਾ ਵੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ। ਕੁਲਦੀਪ ਸਿੰਘ ਜੀ, ਅੱਜ ਨਗ ਵੀਰੇ ਆਪਣੇ ਕੋਲ ਟੋਟਲ ਹੈਗੇ ਪੰਜ।
ਹਾਂਜੀ, ਪੰਜ ਆ, ਤਿੰਨ ਮੱਝਾਂ ਤੇ ਦੋ ਵਹਿੜਾਂ।
ਠੀਕ ਹੈ ਜੀ।
ਹਾਂਜੀ।
ਮਾਲ ਵੈਸੇ ਚਲੋ ਸੋਇਆ ਸੋਇਆ ਹੀ ਆ, ਦੁੱਧ ਤੇ ਚੱਲਣ ਡਿਆ ਸਾਰਾ, ਹਨਾ?
ਹਾਂਜੀ ਹਾਂਜੀ।
ਠੀਕ ਹੈ ਭਰਾ। ਇੱਕ ਸ਼ੁਰੂਆਤ ਆਪਾਂ ਕਰਾਂਗੇ ਜਰਸੀ ਵੱਛੀ ਤੋਂ, ਪਹਿਲਾਂ ਵਹਿੜਾਂ ਦੋ ਦਿਖਾਉਣੇ ਆ, ਉਦੋਂ ਬਾਅਦ ਆਪਾਂ ਜਿਹੜੀਆਂ ਮੱਝਾਂ ਦਿਖਾਉਣੇ ਆ ਜੀ।
ਹਾਂਜੀ।
ਵੱਛੀ ਦਿਖਾ ਦਈਏ ਵੀਰ ਕੁਲਦੀਪ, ਜਰਸੀ ਆਪਣੇ ਕੋਲ ਆ, ਸੂਬਿਆਂ ਦੇ ਵਿੱਚ ਕਿਵੇਂ ਆ?
ਪਹਿਲਾ ਸੂਆ।
ਆ ਵੇਖੋ ਜੀ ਬਾਜ ਦਾ ਬੱਚਾ, ਬਹੁਤ ਪਿਆਰੀ ਵੱਛੀ ਆ, ਬੂਥੀ ਬਾਥੀ ਬਿਲਕੁਲ ਸਮਾਲ ਸਾਈਜ਼, ਛੋਟੀ ਬੂਥੀ ਆ, ਨਿੱਕਾ ਜਿਹਾ ਕੰਨ ਲੱਗਾ, ਹਾਈਟ ਵੀ ਬਿਲਕੁਲ ਨਿੱਕੀ ਆ, ਮੀਡੀਅਮ ਹਾਈਟ ਦੇ ਵਿੱਚ ਆ।
ਹਾਂ, ਪੱਧਰੀ ਦੱਸ ਦਿਓ ਨਾ ਵੀ ਏਡੀ ਗਿਆ, ਮੁੜ ਕੇ ਆ ਵੀਰ ਭਰਾ ਆਖਦੇ ਤੇ ਵੱਡੀ ਬਣਾਈ ਤੁਸੀਂ।
ਹਾਂ, ਵੀ ਦੂਰੋਂ ਕੋਈ ਆ ਕੇ ਮੇਰਾ ਵੀਰ ਇਹ ਨਾ ਆਖੇ ਵੀ ਵੱਡੀ ਵਿਖਾਤੀ ਹਨਾ ਜਾਂ ਵੱਡੀ ਦੱਸੀ ਆ।
ਹਾਂ,
ਬਾਕੀ ਥਣ ਥੁਣ ਦੀ ਤੁਹਾਨੂੰ ਕੁਆਲਿਟੀ ਵਿਖਾਉਣੇ ਵੀ ਥਣ ਕਿਹੜਾ ਲੱਗਾ ਇਹਨੂੰ ਕਰਮ ਵਾਲੀ ਨੂੰ। ਅੱਜ ਦੂਜਾ ਕਿ ਤੀਜਾ ਦਿਨ ਹੈ?
ਇਹਨੂੰ ਚੌਥਾ ਦਿਨ ਅੱਜ।
ਅੱਜ ਚੌਥਾ ਦਿਨ ਆ ਜੀ ਸੂਈ ਨੂੰ।
ਹਾਂ, ਬੋਲਾ ਹੀ ਹੋਊ ਹਲੇ।
ਬੋਲਾ ਕਿੰਨਾ ਕੁਲਦੀਪ ਸਿੰਘ?
ਬੋਲਾ ਅੱਠ ਵਜੇ ਨੌ ਵਜੇ।
ਅੱਠ ਨੌ ਕਿਲੋ।
ਹਾਂ ਹਾਂ, ਥਾਂ ਤੇ ਬੜਾ ਵਧੀਆ ਵਾ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਹਨਾ, ਬਹੁਤ ਸਵਾਦੀ ਥਣ ਲੱਗਾ। ਵੇਖੋ ਮੇਰੇ ਵੀਰ, ਬੜਾ ਵਧੀਆ ਥਣ ਆ, ਮੁੱਠੀ ਥਣ ਆ।
ਨਾ।
ਸੋ ਬੱਚਾ ਬੈਠ ਕੇ ਚਵਾਈ ਕਰ ਲੇ, ਭੈਣ ਬਿਲਕੁਲ ਚਵਾਈ ਕਰ ਲੇ, ਬਜ਼ੁਰਗ ਬੈਠ ਕੇ ਚਵਾਈ ਕਰ ਲੇ, ਠੀਕ ਆ ਜੀ। ਹਾਈਟ ਛੋਟੀ, ਮੀਡੀਅਮ ਹਾਈਟ ਦੇ ਵਿੱਚ ਆ ਤੇ ਮੂੰਹੋਂ ਦੰਦੀ ਦੋਂਦੀ ਆ। ਮਗਰ ਵੀ ਵੱਛੀ ਇਹਦੇ।
ਹਾਂ, ਮਗਰੇ ਵੱਛੀ ਜਰਸੀ।
ਲਓ ਜੀ, ਮਗਰ ਵੀ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ।
ਹਾਂਜੀ,
ਸੋ ਵੱਛੀ ਆਪ ਵੀ ਬਹੁਤ ਬਾਕਮਾਲ ਆ, ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਰੰਗ ਰੁੰਗ ਬਹੁਤ ਸੋਹਣਾ, ਉੱਤੋਂ ਚਮਕ ਦਮਕ ਪੂਰੀ ਆ। ਲਓ ਜੀ,
ਥੱਲੇ ਉਹਦੇ ਕਮਾਲ ਹੀ ਕਰੀ ਫਿਰਦੀ ਏ ਕਰਮ ਵਾਲੀ।
ਹਾਂ ਨਹੀਂ ਥੱਲਿਓਂ ਦਾ ਕਰਮ ਵਾਲੀ ਆਂਦੀ ਵੀ ਹਟ ਜਾਓ ਪਾਸੇ, ਹਟ ਜਾਓ ਪਾਸੇ, ਉਹ ਗੱਲਬਾਤ।
ਹਾਂ, ਦੁੱਧ ਜ਼ਿਆਦਾ ਨਹੀਂ ਤੇ ਬਾਰਾਂ ਕਿੱਲੋ ਭਰਾਈ ਜਾਊ।
ਹਾਂ,
ਹਾਂਜੀ,
ਲੈ ਵੀ ਤੋਰ ਲਾ ਵੀਰ। ਸੋ ਬੱਚੀ ਦੋਸਤੋ ਪਲੂਣ ਪਹਿਲਾ ਸੂਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਨਵਾਂ ਅੰਗ, ਬਿਲਕੁਲ ਕੂਲੀ ਬੱਚੀ ਆ, ਠੀਕ ਆ ਜੀ, ਦੋ ਦੰਦ। ਮਗਰ ਵੀ ਬੱਚੀ ਆ, ਨਾੜੂਆ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ। ਸੋ ਮਗਰ ਵੀ ਜਿਹੜੀ ਬੱਚੀ ਆ ਜਰਸੀ ਬਰੀਡ ਦੇ ਵਿੱਚ ਹੀ ਆ। ਆਹ ਦੇਖੋ ਜੋੜੀ ਬਾ ਕਮਾਲ, ਸੋਹਣੀ ਜੋੜੀ ਆ। ਤੇ ਵੀਰ ਕੁਲਦੀਪ, ਡਿਮਾਂਡ ਮੁੱਲ ਕੀ ਰਹੂਗਾ ਬੱਚੀ ਦਾ?
ਡਿਮਾਂਡ ਤੇ ਸੰਧੂ ਸਾਹਿਬ ਜੇ ਥੋੜਾ ਜਿਹਾ ਕੱਦ ਹੁੰਦਾ ਤੇ ਫਿਰ ਤੇ ਭਾਵੇਂ ਪੰਜਾਹ ਪੰਜਾਹ ਦੇ ਵੇਚ ਲੈਂਦੇ।
ਆ ਬਿਲਕੁਲ ਬਣਦੀ ਵੀ ਸੀ ਉਹ।
ਹਾਂ, ਹੁਣ ਬਤਾਲੀ ਦੇ ਦਈਏ।
ਹਾਂ, ਹੁਣ ਵੀ ਤਾਂ ਨੇੜਾ ਕਰਤਾ ਪੰਜਾਹ ਬਵੰਜਾ ਦਾ।
ਹਾਂ, ਨੇੜਾ ਕਿੱਥੇ ਕਰਤਾ ਵਾ, ਬੜਾ ਠਾਂ ਆ ਗਿਆ ਕੰਮ।
ਕੋਈ ਜਾਇਜ਼
ਹੋਰ ਦੋ ਛੱਡਦਾ, ਚਾਲੀ ਹਜ਼ਾਰ ਦੀ ਦੇ ਦਈਏ।
ਜਾਇਜ਼ ਕਰਕੇ ਦੇ। ਚਾਲੀ ਦੀ।
ਹਾਂ, ਚਾਲੀ ਹਜ਼ਾਰ ਦੀ।
ਲੈ ਵੀ ਚਾਲੀ ਹਜ਼ਾਰ ਦੀ ਇਹ ਵੀਰ ਕੁਲਦੀਪ ਆਂਦਾ ਵੀ ਦੇ ਦਿਆਂਗੇ ਯੈਸ ਨੂੰ।
ਹਾਂ,
ਆ ਮੇਰੇ ਵੀਰ ਮਾਰੋ ਨਿਗਾਹ, ਠੀਕ ਆ ਜੀ।
ਮੁਕਾਬਲਾ ਵੱਡੀਆਂ ਤੇ ਕਰੀ ਜਾਊਗੀ।
ਮੈਂ ਨਾ ਵੀ ਗੱਲ ਆ ਵੀ ਟੱਕਰ ਦਊਗੀ ਪੂਰੀ ਕੇ, ਵੱਡੀਆਂ ਛੋਟੀਆਂ ਦੱਸ, ਜਿੰਨੀ ਨਿੱਕੀ ਉਨੀ ਤਿੱਖੀ ਹੈਗੇ।
ਹਾਂ, ਬਾਕੀ ਨਸਲ ਨੁਸਲ ਪੂਰੀ ਆ। ਹਾਂ
ਲਓ ਵੀ ਚਾਲੀ ਹਜ਼ਾਰ ਦੀ ਇਹ ਫਾਈਨਲ ਜਿਹੜੀ ਦੋਸਤੋ ਤੁਹਾਨੂੰ ਬੱਚੀ ਮਿਲ ਜੂਗੀ। ਸੋ ਬਾਕੀ ਸਫਾਈਆਂ ਸਫਾਈਆਂ ਬਹੁਤ ਨੇ, ਤੁਸੀਂ ਦੇਖ ਹੀ ਲਈਆਂ ਨੇ, ਠੀਕ ਆ ਜੀ। ਮਗਰ ਵੀ ਬੱਚੀ ਆ, ਆਪ ਵੀ ਬੱਚੀ। ਇੱਧਰ ਸੈਕਿੰਡ ਨੰਬਰ ਤੇ ਕੁਲਦੀਪ ਆ ਆਪਣੇ ਕੋਲ ਵਹਿੜ ਆ ਗਈ ਵੀਰ ਇੱਕ ਦੂਜਾ।
ਹਾਂ, ਦੂਜਾ ਸੂਆ।
ਇਹਦਾ ਕੋਈ ਸਮਾਂ ਸਮਾਂ ਕਿੰਨਾ ਕੁ ਸੂਈ ਦਾ?
ਇਹਨੂੰ ਹੋ ਗਏ ਪੰਦਰਾਂ ਦਿਨਾਂ ਦੀ ਸੂਈ ਨੂੰ, ਵੱਛਾ ਮਗਰ ਇਹਦੇ।
ਪੰਦਰਾਂ ਕੁ ਦਿਨ ਹੋ ਗਏ ਆ। ਬੱਚਾ ਮਗਰ, ਕਿੰਨਾ ਦੁੱਧ?
ਇਹਦੇ ਕੋਲ ਸੱਤ ਕਿੱਲੋ ਦੁੱਧ ਆ।
ਸੱਤ ਕਿਲੋ
ਹਾਂ, ਘਰ ਵਾਲੇ ਤੋਂ ਤਾਂ ਅੱਠ ਹੀ ਜਾਂਦੇ, ਇਹਦੇ ਰਾਤ ਹੀ ਆਈ ਆ ਤੇ ਆਪਾਂ ਸੱਤ ਕਰਕੇ ਦੇਵਾਂਗੇ।
ਆ। ਠੀਕ ਆ ਵੀਰੇ, ਮਿਲਣ ਮਿਲਾਉਣ ਚ ਬਾਕੀ ਚਵਾਈ ਚੰਗੀ ਆ ਚਾਰੇ ਥਣਾਂ ਦੀ।
ਹਾਂਜੀ, ਚਵਾਈ ਚਵਾਈ ਚੂਈ ਓਕੇ ਹੋ ਗਈ।
ਲਓ ਜੀ ਸੱਤ ਕਿੱਲੋ ਦੁੱਧ ਇਹਦੇ ਥੱਲੇ ਆ, ਕੋਈ ਪੰਦਰਾਂ ਚੌਦਾਂ ਦਿਨਾਂ ਦੀ ਸੂਈ ਆ, ਮਗਰ ਬੱਚਾ, ਦੂਜਾ ਸੂਆ। ਕੋਈ ਆਪਦੀ ਸਮਝਣਾ ਤੀਜਾ ਮੰਨ ਲਏ, ਦੂਜਾ ਮੰਨ ਕੇ ਲੈ ਜਿਓ ਜੇ। ਆਹ ਫੇਸ ਕੁਆਲਿਟੀ ਆ, ਇੱਥੋਂ ਇੱਕ ਜੱਜਮੈਂਟ ਤੁਸੀਂ ਕਰ ਲਓਗੇ। ਹਾਈਟ ਕੱਦ ਥੋੜੀ ਜਿਹੀ ਸਾਂਭਣ ਦੀ ਲੋੜ ਆ, ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਘਰੋਂ ਪਸ਼ੂ ਆਉਂਦੇ ਆ। ਜਾਂ ਪਰ ਬਾਕੀ ਕਈ ਵਾਰ ਹੁੰਦਾ ਵੀ ਆਪਣੇ ਭਰਾਵਾਂ ਨੇ ਕੋਈ ਡੰਗ ਸਾਰਨਾ ਹੁੰਦਾ ਵੀ ਦੁੱਧ ਬਾਅਦ ਕੋਈ ਅੱਠ ਸੱਤ ਕਿਲੋ ਵਾਲੀ ਵਹਿੜ ਮਿਲ ਜੇ।
ਬਾਕੀ ਹੈਗੀ ਠੰਡੀ ਸੀਲ ਆਵੇ, ਥਣ ਥੁਣ ਬੜਾ ਚੰਗਾ ਇਹਨਾਂ ਨੂੰ ਆਵੇ।
ਆਹ ਵੇਖੋ ਥਣ ਵੈਸੇ ਹੱਥੀ ਚਵਾਈ ਵਾਲਾ ਹਨਾ।
ਹਾਂ, ਹੈਗੀ ਠੰਡੀ ਠੁੰਡੀ ਆ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾ, ਭਾਵੇਂ ਇਦਾਂ ਬਹਿ ਜਾਈਏ।
ਲਓ ਵੀ ਹੱਥੀ ਮੁੱਠੀ ਵਾਲਾ ਥਣ ਲੱਗਾ। ਆਹ ਦੇਖੋ ਕਰੋ ਚੈੱਕ, ਠੀਕ ਆ ਜੀ।
ਹਾਂ,
ਉਦਾਂ ਕੁਛ ਨਹੀਂ ਆਂਦੀ ਕਰਮ ਵਾਲੀ, ਕੋਈ ਇਹ ਨਹੀਂ ਵੀ ਲੱਤਾਂ ਛੜਾ ਵਾਲੀ ਨਹੀਂ ਹੈਗੀ ਗੀ, ਉਦਾਂ ਪੂਰੀ ਠੰਡੀ ਸੀਲ ਆ।
ਭਾਵੇਂ ਏਦਾਂ ਹੀ ਝੋਲਾ ਬੱਚੋਂ ਬਗੈਰ, ਭਾਵੇਂ ਬੱਚਾ ਛੱਡ ਲਾ, ਪਰਵਾਹ ਕੋਈ ਨਹੀਂ ਆ। ਹਾਂ
ਸੋ ਇਹ ਜਿਹੜਾ ਦੋਸਤੋ ਸ਼ੇਪ, ਇਹ ਸਾਈਜ਼ ਥਣਾਂ ਦਾ, ਠੀਕ ਆ, ਕਰੋ ਚੈੱਕ। ਸੱਤ ਕਿੱਲੋ ਦੁੱਧ।
ਹਾਂ, ਬਾਕੀ ਠੰਡੀ ਸੀਲ ਹੋਊਗੀ, ਭੈਣ ਭਰਾ ਜਿਹੜਾ ਮਰਜ਼ੀ ਚੋਲੇ ਬਹਿ ਕੇ।
ਲਓ ਜੀ ਕਰੋ ਚੈੱਕ। ਸੋ ਆਰਡਰ ਉਡਰ ਦੀ ਸਾਫ ਸੁਥਰੀ ਆ, ਠੀਕ ਆ ਜੀ। ਬੈਕ ਸਾਈਡ ਤੋਂ ਵੀ ਇੱਕ ਸਾਰ ਪੱਧਰੀ ਆ। ਸੋ ਦੁੱਧ ਸੱਤ ਕਿਲੋ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂ, ਸੱਤ ਨੈਟ ਹੋਊਗਾ ਜਿਹੜਾ।
ਆ ਲੈ ਹਾਂ ਲਓ ਜੀ, ਇਹ ਥਣ ਦਾ ਗੈਪ ਸਪੇਸ, ਹਾਈਟ ਕੱਦ ਤੁਹਾਡੇ ਸਾਹਮਣੇ ਆ। ਮਗਰ ਇੱਧਰ ਬੱਚਾ ਜਿਹੜਾ ਤੁਹਾਨੂੰ ਦਿਖਾ ਦਈਏ, ਆਹ ਬੱਚਾ ਜੇ ਮਗਰ ਮੇਲ।
ਹਾਂ, ਆਹ ਬੱਚਾ ਵਿਖਾ ਦਿਓ। ਆ ਪੰਦਰਾਂ ਦਿਨਾਂ ਦਾ ਇੰਨਾ ਹੀ ਆ।
ਸੋ ਚਲੋ ਬੱਚਾ ਵੈਸੇ ਲੱਗਣ ਨਹੀਂ ਡਿਆ, ਕੂਲਾ ਹੀ ਆ ਬੱਚਾ, ਪੰਦਰਾਂ ਕੁ ਦਿਨਾਂ ਦਾ ਹੋਊਗਾ।
ਹਾਂ,
ਤੇ ਇਹ ਕੁਲਦੀਪ ਕਿੰਨੇ ਦੀ ਕੀ ਡਿਮਾਂਡ?
ਤੀਹ ਦੇ ਦਈਏ,
ਤੀਹ ਦੀ। ਕੋਈ ਜਾਇਜ਼ ਜੀ ਗੱਲ ਕਰਕੇ ਦੇ ਦਈਏ, ਮਾਲ ਵੀ ਜਿਹੜਾ।
ਤਿੰਨ ਛੱਡਦਾ ਸਤਾਈ ਹਜ਼ਾਰ ਦੇ ਦੇ।
ਸਤਾਈ ਦੀ, ਸਤਾਈ ਦੀ ਦੇ ਦਿਓ।
ਹਾਂ, ਸਾਬੇ ਸੁਬੇ ਦੋ ਦਸ ਕਿੱਲੋ ਦੇਈ ਜਾਊਗੀ ਇਹ ਵੀ।
ਆ ਬਿਲਕੁਲ ਅੱਗੇ ਕਾ ਪੱਠੇ ਪੁੱਠੇ ਹੋ ਜਾਣੇ ਆ, ਟੇਕ ਕੇ ਕੋਈ ਸੇਵਾ ਕਰੇ ਨਾ ਜਾ ਕੇ, ਕੋਈ ਦੁੱਧ ਨੌ ਦਸ ਕਿਲੋ ਕਿੱਧਰ ਗਿਆ ਹੈ।
ਹਾਂਜੀ ਹਾਂਜੀ, ਹਾਂ, ਹੁਣ ਤੇ ਤੂੜੀ ਖਾਂਦੀਆਂ।
ਬਿਲਕੁਲ।
ਹਾਂਜੀ ਹਾਂ, ਸਤਾਈ ਹਜ਼ਾਰ ਦੀ।
ਤੇ ਸਤਾਈ ਹਜ਼ਾਰ ਦੀ ਫਾਈਨਲ।
ਬਾਕੀ ਠੰਡੀ ਸੀਲ ਹੋਊਗੀ ਆ, ਜਿਤਨਾ ਮਰਜ਼ੀ ਜਿਹੜਾ ਮਰਜ਼ੀ ਬਹਿ ਜੇ, ਪਰਵਾਹ ਕੋਈ ਨਹੀਂ।
ਲਓ ਜੀ ਸਤਾਈ ਹਜ਼ਾਰ ਦੀ। ਆ ਮਾਰੋ ਨਿਗਾਹ ਮੇਰੇ ਭਰਾ, ਠੀਕ ਆ ਜੀ। ਸਤਾਈ ਹਜ਼ਾਰ ਦੀ ਅੱਜ ਫਾਈਨਲ ਜਿਹੜੀ ਤੁਹਾਨੂੰ ਮਿਲ ਜਾਣੀ ਹੈ।
ਹਾਂ,
ਠੀਕ ਹੈ ਭਰਾ, ਅੱਗੇ ਚੱਲਦੇ ਆਂ ਤੇ ਅਗਲੇ ਪਾਸੇ ਆਪਣੇ ਕੋਲ ਮੱਝ। ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਆ ਕੱਟਾ ਹੋ ਗਿਆ ਉਹਨੇ ਘੱਟੋ ਘੱਟ ਪੰਜ ਮਹੀਨੇ।
ਪੰਜ ਮਹੀਨੇ ਵੀ ਤੋਕੜ ਗੱਭਣ ਆ ਗਈ ਆ।
ਹਾਂ, ਤੋਕੜ ਗੱਭਣ ਆਏ।
ਤੇ ਕਿੰਨੇ ਮਹੀਨੇ ਦੀ ਗੱਭ?
ਇਹ ਸਾਢੇ ਤਿੰਨ ਮਹੀਨਿਆਂ ਦੀ।
ਸਾਢੇ ਤਿੰਨ ਮਹੀਨੇ ਦੀ ਗੱਭ, ਦੁੱਧ ਪੰਜ ਕਿੱਲੋ ਆ।
ਦੁੱਧ ਪੰਜ ਕਿੱਲੋ ਹੋਵੇ ਤੇ ਭਾਵੇਂ ਛੇ ਹੀ ਹੋਵੇ, ਵੀ ਰਾਤ ਹੀ ਆਈ ਆ, ਆਪਾਂ ਪੰਜ ਕਰਕੇ ਦੇਵਾਂਗੇ।
ਆ ਬੱਚੇ ਤੇ ਕੱਟੇ ਤੇ ਮਿਲਦੀ?
ਕੱਟੇ ਤੇ ਕੱਟੇ ਦੇ।
ਲਓ ਜੀ, ਮਿਲਦੀ ਕੱਟੇ ਤੇ ਆ। ਤੋਕੜ ਗੱਭਣ ਜਿਹੜਾ ਨਗ ਤੁਹਾਨੂੰ ਦਿਖਾ ਰਹੇ ਆ ਕਿ ਆਪਾਂ ਤੀਜੇ ਨੰਬਰ ਤੇ ਆ।
ਹਾਂ,
ਹੋਵੇ ਨਾ ਹੋਵੇ ਤੇ ਪੰਜ ਕਿੱਲੋ ਦੁੱਧ, ਛੇ ਕਿੱਲੋ ਦੁੱਧ ਆ, ਪਰ ਪੰਜ ਕਿੱਲੋ ਮੰਨ ਕੇ ਸੌਦਾ ਕਰ ਲਿਆ ਜੇ।
ਬਾਕੀ ਸਾਂਭਿਆ ਸੁੰਭਿਆ ਦੁੱਧ ਕਰ ਜੂਗੀ ਹੋਰ ਵੱਧ। ਹਾਂ
ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਨਹੀਂ,
ਕਿਸੇ ਭਰਾ ਨੇ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਾਉਣੀ ਆ, ਕਰਾ ਸਕਦੇ ਹੋ।
ਆਪਦੇ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਚੈੱਕ ਕਰਾ ਲਓ।
ਆਹ ਮੂੰਹ ਮੱਥਾ ਚੈੱਕ ਕਰੋ, ਠੀਕ ਆ ਜੀ। ਸਿੰਗ ਸੁੰਗ ਦੀ ਆਹ ਬਣਤਰ ਜੇ, ਮਗਰ ਕਟਾ ਵੀ ਇੱਕ ਰੰਗ ਆ ਬਿਲਕੁਲ। ਆਹ ਦੇਖੋ, ਸੋ ਇਹ ਮਗਰ ਕਟਾ ਹੈ। ਚਵਾਈ ਵੀਰ ਕੁਲਦੀਪ ਕੋਈ ਭੂਰ ਛੱਟਾ ਕੋਈ ਨਾੜ ਗੰਢ ਗਲਤੀ?
ਨਾ ਨਾ, ਚੋਣ ਚੋਣ ਓਕੇ ਹੋਊਗੀ।
ਠੀਕ ਆ ਜੀ। ਲਓ ਜੀ, ਠੀਕ ਆ ਜੀ, ਪੋਲੀ ਰੂਮ ਵਰਗੀ ਚੋਣ ਆ, ਕੋਈ ਭੂਰ ਨਹੀਂ ਤੇ ਕੋਈ ਛਿੱਟਾ ਨਹੀਂਗਾ।
ਹਾਂ, ਪੋਲੀ ਚੋਣ। ਹਾਂ,
ਬਾਕੀ ਹੁਣ ਮਾਰਨਿੰਗ ਅਜੇ ਚਵਾਈ ਕਰ ਦਿੱਤੀ ਸੀ ਕਿਵੇਂ ਵੀਰ?
ਨਹੀਂ ਨਹੀਂ, ਚੋਣ ਵਾਲੀ ਆ।
ਠੀਕ ਹੈ ਭਰਾ।
ਹਾਂ,
ਲਓ ਵੀ ਠੀਕ ਆ ਜੀ, ਪੰਜ ਕਿੱਲੋ ਦੁੱਧ ਦਾ, ਢਾਈ ਉਸ ਵੇਲੇ, ਢਾਈ ਢਾਈ ਉਸ ਵੇਲੇ। ਤੇ ਬਾਕੀ ਤੋਕੜ ਗੱਭਣ ਨਾਗਾ ਬੜੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ, ਕਿਉਂਕਿ ਹਰੇਕ ਭਰਾ ਦਾ ਮਨ ਹੁੰਦਾ, ਇੱਛਾ ਹੁੰਦੀ ਹੈ ਵੀ ਆਪਾਂ ਕੋਈ ਤੋਕੜ ਗੱਭਣ ਖਰੀਦਣੀ ਆ। ਚਲੋ ਕਿਸੇ ਦਾ ਸੱਜਰ ਦਾ ਧਿਆਨ ਆ, ਕਿਸੇ ਦਾ ਤੋਕੜ ਗੱਭਣ ਵਾਲਾ, ਵੀ ਕੱਲ ਨੂੰ ਕੋਈ ਅੱਧਾ ਪਚੱਧਾ ਸਮਾਂ ਗੱਭਣ ਮਿਲ ਜਾਵੇ ਤੇ ਕੋਈ ਅੱਧਾ ਕੁ ਸਮਾਂ ਸਾਂਭ ਕੇ ਕੋਈ ਚਾਰ ਪੈਸੇ ਮੁਨਾਫਾ ਲੈ ਲਈਏ, ਠੀਕ ਆ ਜੀ, ਆਉਣ ਵਾਲੇ ਸਮੇਂ 'ਚ। ਤੇ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੋਕੜ ਗੱਭਣ, ਹਾਈਟ ਕੱਦ ਕਾਠ ਮੀਡੀਅਮ।
ਅੰਨੇ ਕਿੰਨੇ ਕੁ ਚੰਗੀ ਆ। ਬਾਕੀ ਸਾਦਾ ਦੁੱਧ ਨੇ ਛੇ ਸੱਤ ਕਿੱਲੋ ਦੇਈ ਜਾਣਾ ਸੱਤ।
ਅੱਜ ਭਲਕੀ ਆਇਆ ਮਾਲ ਇਹ, ਅੱਜ ਭਲਕੀ ਰਾਤ ਹੀ ਆਈ ਹੈ, ਠੀਕ ਹੈ।
ਹਾਂਜੀ, ਆ ਰਾਤ ਹੀ ਆਈ ਹੈ, ਰਾਤ ਹੀ।
ਲਓ ਜੀ, ਕਰੋ ਚੈੱਕ, ਠੀਕ ਆ।
ਹਟ ਕਮਲੀ।
ਓਕੇ ਕੁਲਦੀਪ, ਕੀ ਮੁੱਲ ਫਿਰ, ਕੀ ਡਿਮਾਂਡ?
ਮੁੱਲ ਤਾਂ ਭਾਵੇਂ ਸੱਤਰ ਹੀ ਕਰ ਲਈਏ, ਪੈਂਹਠ ਹਜ਼ਾਰ ਦੀ ਦਿਆਂਗੇ ਹੁਣ।
ਹਾਂ, ਪੈਂਹਠ ਹਜ਼ਾਰ ਦੀ ਕਰ ਦਈਏ ਮਾਨਤਾਨ ਚੌਂਹਠ।
ਹਾਂ, ਹਜ਼ਾਰ ਛੱਡ ਦਾਂਗੇ ਹੋਰ, ਚੌਂਹਠ ਹਜ਼ਾਰ ਦੇ ਦਾਂਗੇ।
ਹੋਰ ਵੀ ਕੋਈ ਕਸਰ ਹੋਈ ਤੇ ਕੱਢਣੀ ਫਿਰ
ਚੱਲ ਕਰ ਦਾਂਗੇ ਥੋੜੀ ਬਹੁਤੀ।
ਕਰਦੀ ਮੌਕੇ ਤੇ।
ਹਾਂ, ਬਾਕੀ ਹੈਗੀ ਚੰਗੀ ਆ, ਦੁੱਧ ਸਾਂਭਿਆ ਸੱਤ ਅੱਠ ਕਿੱਲੋ ਦੇਈ ਜਾਊਗੀ, ਸੱਤ ਕਿੱਲੋ।
ਆ ਲਓ ਜੀ, ਅੱਜ ਚੌਂਹਠ ਹਜ਼ਾਰ ਦੀ ਮਿਲਦੀ ਪਈ ਆ ਤੋਕੜ ਗੱਭਣ ਸਾਢੇ ਤਿੰਨ ਮਹੀਨਿਆਂ ਦੀ, ਠੀਕ ਆ ਜੀ।
ਹਾਂ, ਆਪਦੀ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਆਪਦੀ ਚੈੱਕ ਕਰਾ ਲੇ।
ਵੀ ਤਸੱਲੀ ਕਰੋ ਗੱਲ ਕਾਦੀ ਆ।
ਹਾਂ,
ਤੇ ਅੱਗੇ ਆ ਆਪਣੇ ਕੋਲ ਸੂਈ ਆ ਵੀਰ ਕੁਲਦੀਪ, ਮਹੀਨਾ ਕੁ ਹੋ ਗਿਆ ਇਹਨੂੰ।
ਇੱਕ ਮਹੀਨੇ ਦੀ ਸੂਈ ਆ, ਦੂਜਾ ਸੂਆ, ਦਸ ਕਿੱਲੋ ਦੁੱਧ ਤਿਆਰ ਆ ਇਹਦੇ ਕੋਲ, ਦਸ ਕਿੱਲੋ।
ਆ ਅੱਠ ਕਿੱਲੋ ਦਸ ਕਿੱਲੋ।
ਹਾਂ
ਲਓ ਜੀ, ਦਸ ਕਿੱਲੋ ਦੁੱਧ ਆ, ਬਾਕੀ ਭਾਂਡਾ ਹੀ ਦੱਸੂਗਾ ਤੁਹਾਨੂੰ। ਇੱਧਰ ਵੇਖੋ, ਬਾਕੀ ਥਣ ਬੜਾ ਵਧੀਆ ਅਰਲੀਆਂ ਵਰਗਾ ਨਾ।
ਹੂੰ ਹਾਂ, ਚੋਣ ਚੂਣ ਬੜੀ ਚੰਗੀ ਹੈ।
ਆਹ ਲਓ ਜੀ, ਸੋ ਵਿਰਲ ਸਪੇਸ ਵੀ ਸੋਹਣਾ, ਬਾਕੀ ਬਹੁਤ ਸੋਹਣਾ ਸਵਾਦੀ ਥਣ ਆ। ਦੂਜਾ ਕਿ ਸੂਆ ਕਿ ਤੀਜਾ?
ਦੂਜਾ ਸੂਆ ਭਾਵੇਂ ਤੀਜਾ ਮੰਨ ਲੈ ਕੋਈ, ਆਪਾਂ ਦੂਜੇ ਕਰਕੇ ਲਈ ਆ।
ਆ ਲਓ ਜੀ, ਕੋਈ ਦੂਜੇ ਮੰਨ ਕੇ ਕੋਈ ਤੀਜੇ ਮੰਨ ਕੇ ਸੌਦਾ ਕਰ ਲੇ,
ਬਾਕੀ ਭੂਰ ਛਿੱਟਾ ਜੇ ਥਣ ਵੱਧ ਘੱਟ ਹੋਵੇ ਤੇ ਉਹ ਗਰੰਟੀ ਹੋਊਗੀ।
ਠੀਕ ਆ ਜੀ। ਸੋ ਆਪਣੇ ਬੜੇ ਭਰਾ ਨੇ ਜਿਹੜੇ ਤਕਰੀਬਨ ਚਲੋ ਹਰੇਕ ਸੋਚ ਰੱਖਦਾ ਵੀ ਜੇ ਤੀਜਾ ਕਹਿ ਦਈਏ ਅਗਲਾ ਆਂਦਾ ਵੀ ਨਹੀਂ ਚੌਥੀ ਹੋਊਗੀ, ਜਿਹੜਾ ਦੂਜਾ ਆਉਂਦਾ ਤੀਜਾ, ਸਮਝ ਤੁਹਾਡੀ ਵੇਖਣੀ ਆ।
ਹਾਂ ਹਾਂ ਹਾਂ, ਬਸ ਉਹ ਗੱਲ।
ਹਰੇਕ ਭਰਾ ਨੇ ਆਪੋ ਆਪਣੀ ਸਮਝ ਵੇਖਣੀ ਹੁੰਦੀ ਆ ਵੀ ਦੂਜੇ ਜਾਪਦੀ ਆ ਤੁਹਾਨੂੰ ਤੀਜੇ ਜਾਪਦੀ ਆ। ਮਗਰ ਕੱਟਾ ਇਹਦੇ ਤੇ ਦੁੱਧ ਦਸ ਕਿੱਲੋ ਆ, ਹਨਾ।
ਮਗਰ ਕਟਾ। ਹਾਂ, ਦਸ ਕਿੱਲੋ।
ਲਓ ਜੀ, ਇਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ ਆਪਾਂ।
ਥਣ ਥੁਣ ਬਹੁਤ ਵਧੀਆ, ਮੁੱਠੀ ਵਾਲਾ ਥਣ ਆ, ਬਾਕੀ ਅਰਲੀਆਂ ਵਰਗੇ ਥਣ ਆ, ਚਾਰੇ ਥਣਾਂ ਦਾ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂਜੀ।
ਸੋ ਦਸ ਕਿੱਲੋ ਦੁੱਧ ਆ ਦੋਸਤੋ, ਕੋਈ ਭੂਰ ਨਹੀਂ ਤੇ ਕੋਈ ਛਿੱਟਾ ਨਹੀਂਗਾ। ਬਾਕੀ ਕੱਦ ਕੁੱਦ ਵੱਡਾ ਇਸ ਮੱਝ ਦਾ, ਠੀਕ ਆ ਜੀ, ਵੱਡੇ ਕੱਦ ਦੇ ਵਿੱਚ ਆ, ਕੋਈ ਮਧਰੀ ਜਾਂ ਕੋਈ ਛੋਟੀ ਨਹੀਂ ਹੈਗੀ, ਠੀਕ ਆ, ਸੋਹਣੀ ਹਾਈਟ ਕੱਦ ਵਿੱਚ ਆ। ਸੋ ਬਾਹਰ ਕੱਢ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਸਿੰਗਲ ਖੱਟੀ ਆ, ਬਿਲਕੁਲ ਪਤਲਾ ਪਿੰਡਾ ਤੇ ਖੜਵੇ ਪੁੱਠੇ ਦੀ ਆ।
ਆ ਜਾ। ਸ਼ਾਹੀ ਚੰਗੀ ਨਾਲੇ ਕਾਲੀ ਸ਼ਾਹ।
ਹਾਂ, ਸੋ ਮੂੰਹ ਮੱਥੇ ਦੀ ਚੰਗੀ ਆ ਬਿਲਕੁਲ, ਸਿੰਗ ਸੁੰਗ ਦੀ ਬਣਤਰ ਪੂਰੀ ਬਾਡੀ ਬੂਡੀ ਦੇ ਨਾਲ ਬਿਲਕੁਲ ਮੇਲ ਖਾਂਦੀ ਆ। ਆ ਮਾਰੋ ਨਿਗਾਹ, ਠੀਕ ਆ। ਹਾਂ, ਮੋੜੇ ਕੁਲਦੀਪ ਇਹਨੂੰ। ਲਓ ਜੀ, ਇੱਕ ਮਿੰਟ ਰੋਕਿਓ ਜੀ। ਲਓ ਜੀ, ਠੀਕ ਆ ਜੀ।
ਉਹ ਯਾਰ ਕੀ ਆ
ਸੋ ਪਤਰੀ ਪੁਤਰੀ ਬੜੀ ਆ ਬੈਕ ਸਾਈਡ ਤੋਂ। ਸੋ ਦੁੱਧ ਵੀ ਦਸ ਕਿੱਲੋ ਆ। ਬਾਕੀ ਜਿਹੜੇ ਭਰਾ ਨੇ ਤਸੱਲੀ ਕਰਨੀ ਆ, ਹੱਕ ਬਣਦਾ ਤੁਹਾਡਾ, ਕਿਉਂਕਿ ਪੈਸੇ ਦੋਸਤੋ ਚਾਹੇ ਥੋੜੇ ਚਾਹੇ ਬਹੁਤੇ ਆ, ਕਿਸੇ ਨੇ ਵੀ ਲਾਉਣੇ ਆ ਤੇ ਆਪਦੀ ਬਿਲਕੁਲ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਤਸੱਲੀ ਕਰੋ, ਠੀਕ ਆ ਜੀ। ਸੋ ਚੱਡੇ ਭਾਂਡੇ ਦੀ ਇੱਕ ਵਾਰੀ ਫੇਰ ਆਪਾਂ ਵਿਖਾਈਏ ਤੁਹਾਨੂੰ, ਬਹੁਤ ਸਾਫ਼ ਸੁਥਰੀ।
ਦੋ ਤਾਂ ਸਾਨੂੰ ਸਭ ਪੱਠੇ ਪੁੱਠੇ ਹੋ ਗਏ, ਦੁੱਧ ਬਾਰਾਂ ਕਿੱਲੋ ਚਵਾਈ ਜਾਊਗੀ।
ਹਾਂ, ਆ ਮਾਰੋ ਨਿਗਾਹ, ਠੀਕ ਆ ਜੀ, ਬਹੁਤ ਵਧੀਆ।
ਹਾਂ।
ਤੇ ਕੁਲਦੀਪ, ਕੀ ਮੁੱਲ ਕੀ ਡਿਮਾਂਡ ਵਾੜੀ ਇਹਦੀ ਫਿਰ?
ਮੁੱਲ ਪਚਾਨਵੇਂ, ਹਾਂ ਨਾ ਨੱਬੇ ਹਜ਼ਾਰ ਦੀ ਹੋਊਗੀ।
ਹਾਂ, ਨੱਬੇ ਦੀ ਕਰਕੇ ਲੈਸ ਲੂਸ ਦੇ ਨਾ ਦਈਏ?
ਹਾਂ ਹਾਂ ਨਾ ਹੀ ਨੱਬੇ ਦੀ। ਨਹੀਂ, ਹਾਂ ਨਾ ਹੀ ਨੱਬੇ ਦੀ ਆ।
ਯੈਸ ਨੋ ਜੀ।
ਹਾਂ।
ਦਸ ਕਿੱਲੋ ਦੇ ਵਿੱਚੋਂ ਗਏ ਨਹੀਂ ਕੋਈ ਅੱਠ ਕਿੱਲੋ ਰਹਿ ਜੂ ਦੁੱਧ।
ਅੱਠ ਕਿੱਲੋ ਐਵੇਂ ਰਾਜੂ, ਦੋ ਟਾਈਮ ਉਹਦੀ ਤਸੱਲੀ ਕਰਨ।
ਠੀਕ ਹੈ ਭਰਾ।
ਹਾਂ, ਭਾਵੇਂ ਵੀਡੀਓ ਕਾਲ ਤੇ ਚਵਾ ਲੈਣ, ਜੇ ਉਦਾਂ ਖੜਨੀ ਕਿਸੇ ਨੇ।
ਲਓ ਵੀ ਨੱਬੇ ਹਜ਼ਾਰ ਦੀ, ਨੱਬੇ ਹਜ਼ਾਰ ਦੀ ਕੁਲਦੀਪ ਆਂਦਾ ਦੇਣੀ ਆ। ਦੁੱਧ ਤਸੱਲੀ ਕਰੋ, ਦਸ ਕਿੱਲੋ ਆਂਦੇ ਵੀ ਦੁੱਧ ਮੈਂ ਚਵਾ ਕੇ ਦੇਵਾਂਗਾ ਤੇ ਥੱਲਿਓ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਂ
ਜਿਹੜੇ ਭਰਾ ਨੇ ਪੈਸੇ ਗਿਣਾਉਣੇ ਆ ਨੱਬੇ ਹਜ਼ਾਰ, ਠੀਕ ਆ ਜੀ, ਆਪਦਾ ਬਿਲਕੁਲ ਦਸ ਕਿੱਲੋ ਜੋਖ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਫੇਰ ਆਪਾਂ ਦਿਖਾਈਏ। ਸੋ ਚਾਰੇ ਪਾਸਿਓਂ ਤਸੱਲੀ ਨਾਲ ਵਿਖਾਉਣ ਦਾ ਮਕਸਦ ਇਹੋ ਹੀ ਹੈ ਵੀ ਦੂਰੋਂ ਨੇੜਿਓਂ ਕਿਸੇ ਨੇ ਤੁਰਨਾ ਮੇਰੇ ਵੀਰ ਨੇ ਤੇ ਇੱਕ ਆਈਡੀਆ ਹੋ ਜੇ ਤੁਹਾਨੂੰ ਚੀਜ਼ ਦਾ, ਠੀਕ ਆ। ਕੋਈ ਵਾਧੂ ਘਾਟੂ ਨਿਸ਼ਾਨ ਪਿਲਕਰਾ, ਬਿਲਕੁਲ ਸਾਫ ਸੁਥਰੇ ਥਣ ਨੇ, ਠੀਕ ਆ ਜੀ, ਚੰਗੇ ਵੰਡ ਵਿਰਲ। ਇਹ ਤੋਂ ਬਾਅਦ ਇੱਕ ਕੁਲਦੀਪ ਵੀਰ ਆਪਣੇ ਕੋਲ ਜਿਹੜੀ ਅਗਲੀ ਮੱਝ ਆ, ਤੁਸੀਂ ਦੱਸ ਰਹੇ ਜੇ ਵੀ ਬੱਚਾ ਇਹਦਾ ਮਰ ਗਿਆ ਸੀਗਾ।
ਪਰ ਹਾਂ, ਬੱਚਾ ਮਰ ਗਿਆ, ਦਸਾਂ ਦਿਨਾਂ ਦੀ ਸੂਈ ਆ, ਗਾਰੰਟੀ ਹੋਊਗੀ ਇਹਦੀ ਪੂਰੀ, ਮੈਲਾ ਹਲੇ ਮਾਰੂਗੀ।
ਹਾਂ ਹਾਂ, ਓਕੇ।
ਹਾਂ, ਇਹ ਸਵੇਰੇ ਹੀ ਆਈ ਆ, ਚੋ ਕੇ ਆਈ ਆ।
ਉਹ ਅੱਜ ਮਾਰਨਿੰਗ ਲਿਆਂਦੀ ਹੈ, ਚਵਾਈ ਪੂਰੀ ਕਰਤੀ ਸੀ ਫਿਰ, ਠੀਕ ਆ।
ਹਾਂ, ਅੱਜ ਹੀ ਆਈ ਸਵੇਰੇ। ਹਾਂ, ਚਵਾਈ ਹੋਈ ਇਹਦੀ।
ਤੇ ਦੁੱਧ ਕਿੰਨੇ ਕਿੱਲੋ ਆ?
ਨੌ ਕਿੱਲੋ ਦੁੱਧ ਇਹਦੇ ਕੋਲ ਤਿਆਰ ਆ।
ਲਓ ਜੀ, ਨੌ ਕਿੱਲੋ ਦੁੱਧ ਤਿਆਰ ਆ, ਬਾਕੀ ਚਵਾਈ ਪਰਫੈਕਟ।
ਹਾਂ, ਚਵਾਈ ਓਕੇ, ਇੱਕ ਨੰਬਰ।
ਚਲੋ ਤੁਹਾਡਾ ਵਪਾਰ ਦਾ ਕੰਮ ਆ, ਪੂਰੀ ਤਸੱਲੀ ਆ ਤੁਹਾਡੀ ਮਤਲਬ।
ਹਾਂ, ਜੇ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਗਾਰੰਟੀ ਆਪਣੀ।
ਹਾਂਜੀ, ਤੇ ਕੱਦ ਵੀ ਕੁਲਦੀਪ ਸਿੰਘ ਬੜਾ ਵੱਡਾ ਇਹਦਾ ਨਾ।
ਹਾਂ, ਕੱਦ ਵੱਡਾ ਵਾ, ਉਹ ਲੈ ਤਹਿ ਜੀ ਮਾਰੀ ਇਹਨੇ ਬੱਚੇ ਦਾ ਕਰਕੇ।
ਹਾਂ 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 ਹਾਂ, ਵੈਸੇ ਓਰੀਜਨਲ ਜਿਹੜੇ ਮਤਲਬ ਮੈਲੇ ਮੂਲੇ ਤੋਂ ਫਿਰ ਚੱਲੂਗੀ, ਦਸ ਕੁ ਦਿਨ ਹੋਏ ਅਜੇ।
ਹਾਂ ਹਾਂ, ਮੈਲੇ ਤੇ ਚੱਲੂਗੀ,
ਲਓ ਵੀ ਦਸ ਕੁ ਦਿਨ ਦਾ ਸਮਾਂ ਹੋਇਆ, ਠੀਕ ਆ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ। ਮੈਲੇ ਚੱਲੂਗੀ ਕਰਮ ਵਾਲੀ, ਕੋਈ ਮੇਰਾ ਵੀਰ ਲੈ ਕੇ ਜਾਂਦਾ ਤੇ ਬਿਲਕੁਲ ਕਾੜਾ ਕੂੜਾ ਦਓ ਇਹਨੂੰ ਜਾ ਕੇ ਤੇ ਮੈਲਾ ਮੂਲਾ ਚੱਲੂਗੀ।
ਸੱਜਰ ਦੀ ਗਾਰੰਟੀ ਹੋਊਗੀ। ਹਾਂ
ਸੱਜਰ ਦੀ ਗਾਰੰਟੀ ਤਸੱਲੀ ਹੈਗੇ। ਹਾਂ, ਲਓ ਜੀ, ਅੱਠ ਕਿੱਲੋ ਦੁੱਧ, ਬਾਕੀ ਢਾਂਚਾ ਢੂੰਚਾ ਬਹੁਤ ਸੋਹਣਾ, ਵੱਡੇ ਢਾਂਚੇ ਦੇ ਵਿੱਚ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂ, ਫੁੱਲ ਫੁੱਲ।
ਕੋਈ ਸਾਈਡ ਕੋਈ ਬਾਈ ਦਾ ਪਿੱਛੇ ਰੌਲਾ ਨਹੀਂ ਹੈਗਾ, ਇੱਕ ਸਾਰ ਪੱਧਰ ਆ ਬੈਕ ਸਾਈਡ ਤੋਂ, ਠੀਕ ਆ। ਸੋ ਚਵਾਈ ਵੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋ ਕੇ ਤਸੱਲੀ ਕਰ ਸਕਦੇ ਜੇ।
ਥਣ ਥੁਣ ਬੜਾ ਵਧੀਆ ਮੋਠ ਵਾਲੇ ਆ।
ਬਿਲਕੁਲ ਪਤਲਾ ਪਿੰਡਾ, ਕਾਗਜ਼ ਵਰਗੀ ਸਕਿਨ ਆ ਕਰਮ ਵਾਲੀ ਦੀ, ਬਰੀਕ ਚਮੜੀ ਦੇ ਵਿੱਚ ਆ।
ਆ ਜਾ ਮੱਚੀ ਦੀ।
ਆ ਲਓ ਇੱਥੇ ਵੀਰ ਕੁਲਦੀਪ ਰੋਕੀ ਮਾੜਾ ਜਿਹਾ ਇੱਕ ਮਿੰਟ, ਆ ਲੈ। ਲਓ ਜੀ ਕਰੋ ਚੈੱਕ, ਠੀਕ ਆ। ਸੋ ਕੱਦ ਢਾਂਚਾ ਬਹੁਤ ਵੱਡਾ, ਠੀਕ ਆ ਜੀ।
ਹਾਂ ਹਾਂ
ਉਹਦੇ ਵਾਲੇ ਪਾਸਿਓਂ ਕੋਈ ਬਿਲਕੁਲ ਸ਼ੱਕ ਨਹੀਂ ਹੈਗਾ। ਕੋਈ ਮੇਰਾ ਵੀਰ ਲੈ ਕੇ ਜਾਵੇ, ਕੋਈ ਸਾਂਭੇ, ਕੋਈ ਸੇਵਾ ਕਰੇ, ਠੀਕ ਆ ਜੀ। ਨੌ ਦਸ ਨੌ ਦਸ ਲੀਟਰ ਦੁੱਧ ਚਵਾ ਚਵਾਉਂਦੀ ਰਹੂਗੀ, ਠੀਕ।
ਨਹੀਂ, ਦਸ ਤੋਂ ਬਾਹਰ ਚ ਆਉਂਦੀ ਆ।
ਅੱਛਾ, ਹੁਣ ਅੱਠ ਕਿੱਲੋ ਆ, ਨੌ ਕਿੱਲੋ, ਠੀਕ ਆ।
ਹਾਂ ਬਾਹਰ ਆ। ਹੁਣ ਨੌ ਕਿੱਲੋ ਆ। ਹਾਂ ਨੌ ਆ। ਹਾਂ
ਲਓ ਜੀ ਨੌ ਕਿੱਲੋ ਆ, ਠੀਕ ਆ ਜੀ। ਸੋ ਜਦੋਂ ਆਪਾਂ ਲੀਟਰਾਂ ਦੇ ਚੱਕਰ 'ਚ ਪੈ ਜਾਂਦੇ ਆ, ਬੜੇ ਭੈਣ ਭਰਾ ਕਮੈਂਟ ਕਰਦੇ ਆ ਵੀ ਇੱਕ ਜਣਾ ਲੀਟਰ ਕਹੀ ਜਾਂਦਾ, ਇੱਕ ਜਣਾ ਕਿੱਲੋ ਕਹੀ ਜਾਂਦਾ, ਠੀਕ ਆ ਜੀ।
ਆ ਆਹੋ ਬਾ ਉਹ ਤੇ ਹੜਾ।
ਚਲੋ ਉਹ ਵੀ ਸਾਰੇ ਮੇਰੇ ਵੀਰਾਂ ਨੂੰ ਪਤਾ ਹੀ ਆ, ਠੀਕ ਆ ਜੀ। ਕੰਪੈਰੀਜ਼ਨ ਕਰੀਏ ਤਾਂ ਉਹ ਵੀ ਘਾਟਾ ਵਾਧਾ ਹੋ ਜਾਂਦਾ। ਬਾਕੀ ਕਿਲੋਆਂ ਦੇ ਵਿੱਚ ਤੁਸੀਂ ਮਿਣ ਕੇ ਤਸੱਲੀ ਕਰੋ। ਨੌ ਕਿੱਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਹੈ। ਸੋ ਦੋਸਤੋ ਆਈ ਅੱਜ ਅੱਜ ਆ ਤਾਂ ਕਰਕੇ ਥੋੜੀ ਚੋਈ ਚਵਾਈ ਆ, ਠੀਕ ਆ ਜੀ। ਮਾਰਨਿੰਗ ਚਵਾਈ ਇਹਦੀ ਹੋਈ ਆ, ਉਸ ਹਿਸਾਬ ਵੰਡ ਨਾਲ ਤੁਸੀਂ ਸੌਦਾ ਕਰ ਲਿਆ ਜੇ। ਜਿਵੇਂ ਹੁਣ ਆਪਾਂ ਮਾਰਨਿੰਗ ਵੀਡੀਓ ਬਣਾ ਰਹੇ ਆ, ਚਵਾਈ ਇਹਦੀ ਕਰਕੇ ਆਈ ਹੈ। ਆਹ ਦੇਖੋ,
ਇਹ ਨਾ ਕੋਈ ਭੈਣ ਭਰਾ ਆਖੇ ਵੀ ਤੋਕੜ ਨੂੰ ਸੱਜਰ ਆਖੀ ਜਾਂਦੇ ਆ।
ਹਾਂ
ਸੱਜਰ ਦੀ ਗਰੰਟੀ ਹੋਊਗੀ, ਜੇ ਮੈਲਾ ਨਾ ਮਾਰੇ ਤੇ ਆਪਣੀ ਮੈਂ।
ਹਾਂ ਠੀਕ ਆ ਵੀਰ। ਤੇ ਕੁਲਦੀਪ ਕਿੰਨੇ ਦੀ ਦੇ ਦਿੱਤੀ ਅੱਜ ਫਿਰ?
ਹਾਂ ਇਹ ਦੇ ਦਈਏ ਸੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ, ਸੱਤਰ ਦੀ, ਕੋਈ ਲੈਸ ਕਰਦੇ ਮੌਕੇ ਤੇ।
ਸੱਤਰ ਦੀ। ਹਾਂ ਲੈਸ ਦੋ ਕਰ ਦਾਂਗੇ।
ਅਠਾਹਠ ਦੀ, ਅਠਾਹਠ ਦੀ ਜਾਣ ਦਗੇ।
ਹਾਂ ਅਠਾਹਠ ਹਜ਼ਾਰ ਦੀ।
ਬਾਕੀ ਮਿਲ ਮਿਲਦੀ ਹੈ ਵਧੀਆ ਪਹਾੜੇ ਤੇ ਆ, ਠੀਕ ਆ।
ਹਾਂ ਅਠਾਹਠ। ਹਾਂ ਮਿਲਦੀ ਉੱਥੇ ਪਹਾੜੇ ਤੇ ਆ, ਆਪਣੇ ਦੇ ਬਲ ਤੇ ਪਹਾੜੇ ਤੇ ਮਿਲੂਗੀ।
ਅੱਜ ਹੀ ਆਈ ਤੇਰੇ ਕੋਲ ਤਾਂ ਹਨਾ, ਠੀਕ ਆ।
ਅੱਜ ਅੱਜ ਜੀ। ਹਾਂ
ਲਓ ਵੀ ਅੱਜ ਹੀ ਇੱਥੇ ਐਂਟਰੀ ਹੋਈ ਆ, ਮਿਲਦੀ ਪਹਾੜੇ ਤੇ ਆ ਤੇ ਅਠਾਹਠ ਹਜ਼ਾਰ ਦੀ ਇਹ ਅੱਜ ਆਪਣੇ ਭਰਾਵਾਂ ਨੂੰ ਮੱਝ ਮਿਲ ਜੂਗੀ। ਨੌ ਕਿੱਲੋ ਦੁੱਧ ਦਾ, ਚਲੋ ਕੋਈ ਸੇਵਾ ਕਰੇ ਕੋਈ ਦਸ ਕਿੱਲੋ ਹੋ ਸਕਦਾ, ਜਿੱਡਾ ਢਾਂਚਾ ਕੋਈ ਦਸ ਦਾ ਗਿਆਰਾਂ ਕਿੱਲੋ ਨਾ ਚਵਾ ਜੇ।
ਦਸਾਂ ਤੋਂ ਬਾਹਰ ਕੱਢੂਗੀ, ਦਸਾਂ ਤੋਂ ਬਾਹਰ।
ਇਹ ਨਹੀਂ ਕੋਈ ਗੱਲ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਦਸੋਂ ਬਾਹਰ ਵੀ ਚੱਲ ਸਕਦੀ ਆ।
ਹਾਂ ਹੂੰ
ਤਸੱਲੀ ਆ, ਉਹਦੇ ਵਿੱਚੋਂ ਕੋਈ ਵੀ ਗੜਬੜ ਨਹੀਂ ਹੋਊਗੀ। ਸੋ ਜਿੱਦਾਂ ਮਰਜ਼ੀ ਇੱਥੇ ਆਣ ਕੇ ਕਰਨੀ ਆ, ਜਿੱਦਾਂ ਮਰਜ਼ੀ ਆਣ ਕੇ ਕਰੋ।
ਚੋਣ ਚੋਣ ਓਕੇ ਹੋਊਗੀ।
ਇਹ ਅੱਜ ਤਿੰਨ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਈਆਂ ਨੇ ਆਪਾਂ, ਦੋ ਵਹਿੜਾਂ ਦਿਖਾਈਆਂ ਨੇ, ਪੰਜ ਪਸ਼ੂ ਨੇ ਟੋਟਲ। ਸੋ ਪੰਜਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਮੁੱਲ ਬੜੇ ਜਾਇਜ਼ ਆ, ਵਾਜਬ ਰੇਟ ਆ। ਚਾਹੇ ਕਿਸੇ ਭਰਾ ਨੇ ਵਹਿੜਾਂ ਖਰੀਦਣੀਆਂ ਨੇ, ਚਾਹੇ ਮੱਝਾਂ ਖਰੀਦਣੀਆਂ ਨੇ, ਸਾਰੇ ਐਨੀਮਲ ਸਾਰੇ ਜਾਨਵਰ ਚੰਗੇ ਆ। ਬਾਕੀ ਪਸੰਦ ਤੁਹਾਡੀ ਆ, ਜਿਹੜਾ ਜਿਹੜਾ ਐਨੀਮਲ ਪਸੰਦ ਆਉਂਦਾ ਕਰੋ ਗੱਲ। ਤੇ ਕੁਲਦੀਪ ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ ਕਰੋ ਸੰਪਰਕ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੇ ਨੇ। ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਫੁੱਲ ਵੀਡੀਓ ਦੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।